ਕਈ ਬੰਦੇ ਗੁਰਬਾਣੀ ਨੂੰ ਮੰਨਦੇ ਨਹੀਂ, ਮਤਲਬ ਸਾਡੇ ਕੋਲ ਵੀ ਆਉਂਦੇ ਆ, ਕਾਮਰੇਡ ਖਿਆਲਾਂ ਦੇ ਹੁੰਦੇ ਆ, ਪਰ ਸਚਾਈ ਹੈ ਕਿ ਤਪੋਂ ਰਾਜ ਰਾਜੋਂ ਨਰਕ। ਇਹ ਵੇਖੋ ਆਪਣੇ ਵੇਂਦੇ ਵੇਂਦੇ ਹੋ ਗਿਆ। ਪ੍ਰਕਾਸ਼ ਸਿੰਘ ਬਾਦਲ ਜਿਹੜਾ ਸੰਗਤ ਦਰਸ਼ਨ ਪ੍ਰੋਗਰਾਮ ਕਰਦਾ ਹੁੰਦਾ ਸੀ, ਤੜਕੇ ਲੋਕ ਛੇ ਵਜੇ ਕੋਈ ਟਰੈਕਟਰ ਤੇ, ਕੋਈ ਟਰਾਲੀ ਤੇ, ਕੋਈ ਸਕੂਟਰੀ ਤੇ, ਕੋਈ ਸਕੂਟਰ ਤੇ, ਕੋਈ ਸਾਈਕਲ ਤੇ ਪਿੰਡਾਂ ਦੇ ਵਿੱਚ ਉਹਦੇ ਕੋਲੇ ਜਾਂਦੇ ਤੇ ਹਜ਼ਾਰਾਂ ਲੋਕ ਉਹਦੇ ਜਿਹੜਾ ਹੈਗਾ ਘਰ ਦੇ ਸਵੇਰੇ ਤੜਕੇ ਬੈਠੇ ਹੁੰਦੇ ਸੀ ਤੇ ਸ਼ਾਮ ਨੂੰ ਜਦੋਂ ਸੌਣਾ ਹੁੰਦਾ ਦਸ ਗਿਆਰਾਂ ਵਜੇ ਤੱਕ ਲੋਕ ਬੈਠੇ ਰਹਿੰਦੇ ਸੀ। ਪਰ ਜਦੋਂ ਕੋਈ ਬੰਦਾ ਕਿਸੇ ਧਰਮ ਨਾਲ ਪੰਗਾ ਲੈ ਲੇ ਜਾਂ ਇਲਾਹੀ ਬਾਣੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਗੁਰਬਾਣੀ ਵਿੱਚ ਵੀ ਦਰਜ ਹੈ, ਉਹ ਜਿਹੜੀ ਇਲਾਹੀ ਬਾਣੀ ਨਾਲ ਇਹਨਾਂ ਨੇ ਜਿਹੜਾ ਹੈਗਾ ਪੰਗਾ ਲਿਆ, ਉਹਦਾ ਨਿਰਾਦਰ ਕੀਤਾ। ਚਲੋ ਇਹਨਾਂ ਨੇ ਨਹੀਂ ਕੀਤਾ, ਇਹਨਾਂ ਦੇ ਰਾਜ ਵਿੱਚ ਹੋਇਆ। ਤੇ ਜਿਹੜਾ ਬੰਦਾ ਸੱਤਰ ਸਾਲ ਪਚਾਨਵੇਂ ਸਾਲ ਦਾ ਹੋ ਕੇ ਉਹ ਗੁਜ਼ਰਿਆ ਇਸ ਸੰਸਾਰ ਚੋਂ ਤੇ ਪੱਚੀ ਸਾਲ ਦਾ ਰਾਜਨੀਤੀ ਚ ਆਇਆ ਸੀ, ਸੱਤਰ ਸਾਲ ਉਸ ਪੰਥਕ ਏਜੰਡੇ ਤੇ ਚੋਣ ਲੜਦਾ ਹੋਵੇ ਤੇ ਉਹਦੇ ਰਾਜ ਦੇ ਵਿੱਚ ਨਿਰਾਦਰ ਹੋ ਜੇ, ਉਹ ਵੀ ਗੁਰਬਾਣੀ ਦਾ, ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ, ਤੇ ਫਿਰ ਬਈ ਬੜੀ ਮਾੜੀ ਗੱਲ ਹੈ। ਤੇ ਰਾਜ ਚੋਂ ਨਰਕ ਕਿਵੇਂ ਮਿਲਿਆ? ਅੱਜ ਸੁਖਬੀਰ ਬਾਦਲ ਦੇ ਉੱਥੇ ਘਰ ਕੋਲੇ ਇਕੱਲੇ ਗਨਮੈਨ, ਉਹ ਵੀ ਦੋ ਚਾਰ ਛੁੱਟੀ ਤੇ ਚਲੇ ਜਾਂਦੇ ਆ, ਦੋ ਆ ਜਾਂਦੇ ਆ, ਦੋ ਜਾ ਵੜਦੇ ਆ, ਦੋ ਆ ਜਾਂਦੇ ਆ। ਰਹਿੰਦੀ ਖੂੰਹਦੀ ਮਿੱਟੀ ਪਲੀਤ ਹੈ ਜਿਹੜੀ ਬਿਕਰਮ ਮਜੀਠੀਏ ਨੇ ਕਰਤੀ ਇਸ ਪਰਿਵਾਰ ਦੀ। ਹੁਣ ਫੜਿਆ ਹੋਇਆ ਤੇ ਸੁਖਬੀਰ ਬਾਦਲ ਡਰਦਾ ਉਹਦੇ ਕੋਲ ਹੀ ਨਹੀਂ ਜਾਂਦਾ, ਦੂਰੋਂ ਹੀ ਜੇ ਉਹ ਮੋਹਾਲੀ ਲੈ ਕੇ ਆਉਂਦੀ ਹੈ ਪੁਲਿਸ ਤਾਂ ਅੰਮ੍ਰਿਤਸਰ ਕਾਨਫਰੰਸ ਕਰ ਦਿੰਦਾ, ਜੇ ਕੱਲ੍ਹ ਮਜੀਠੇ ਲੈ ਕੇ ਆਈ ਸੀ ਤਾਂ ਚੰਡੀਗੜ੍ਹ ਕਾਨਫਰੰਸ ਕਰਤੀ। ਮਤਲਬ ਕਿ ਵੀ ਇਹਨੂੰ ਵੀ ਡਰ ਹੈ, ਜਾਂ ਡਰ ਨਹੀਂ ਤਾਂ ਇਹਨੂੰ ਆਇਆ ਵੀ ਮੇਰਾ ਵਿੱਚ ਨਾਂ ਆਉਂਦਾ ਜਾਂ ਮੈਂ ਬਦਨਾਮ ਹੁੰਦਾ ਵੀ ਇਹਦਾ ਰਿਸ਼ਤੇਦਾਰ ਹੈ। ਤੇ ਵੈਸੇ ਵੀ ਭਗਵੰਤ ਮਾਨ ਸਾਹਿਬ ਨੇ ਚੱਲਦੀ ਕਾਨਫਰੰਸ ਦੇ ਦੌਰਾਨ ਕਿਹਾ ਸੀਗਾ ਕਿ ਕਿਸੇ ਨੂੰ ਦੱਸਿਓ ਨਾ, ਤੇ ਸਾਲੇ ਤੇ ਜੀਜੇ ਦੀ, ਸਾਲੇ ਤੇ ਭਣੋਈਏ ਦੀ ਆਪਸ ਵਿੱਚ ਬਣਦੀ ਨਹੀਂ ਹੁਣ। ਤੇ ਹੋ ਸਕਦਾ ਹੈ ਮਜੀਠੀਏ ਨੂੰ ਅੰਦਰ ਕਰਾਉਣ ਵਾਲੀ ਸੁਖਬੀਰ ਬਾਦਲ ਹੋਵੇ। ਕਿ ਜਦੋਂ ਕੋਈ ਕਿਸੇ ਬੰਦੇ ਨੂੰ ਕੱਟਦਾ ਹੈ ਨਾ, ਰਾਜਨੀਤੀ ਦੇ ਵਿੱਚ ਕੋਈ ਕਿਸੇ ਨਾਲ ਲਿਹਾਜ਼ ਨਹੀਂ, ਕੋਈ ਕਿਸੇ ਦਾ ਮਿੱਤਰ ਨਹੀਂ। ਰਾਜਨੀਤੀ, ਰਾਜ ਕਰਨ ਦੀ ਨੀਤੀ ਘੜਨੀ, ਤੇ ਨੀਤੀ ਫਿਰ ਕੋਈ ਵੀ ਅਪਣਾਉਣੀ ਪੈ ਜੇ ਤੇ ਬੰਦਾ ਫਿਰ ਥੱਲੇ ਲਾ ਕੇ ਰੱਖਦਾ। ਤੋ ਆਪਾਂ ਨੂੰ ਪਿੱਛੇ ਇਤਿਹਾਸ ਗਵਾਹ ਹੈ, ਧੀਰ ਮੱਲੀਆਂ ਨੇ ਗੁਰੂ ਹਰਗੋਬਿੰਦ ਸਾਹਿਬ ਦਾ ਵਿਰੋਧ ਕੀਤਾ ਇਹਦੀ ਖਾਤਰ, ਗੱਦੀ ਖਾਤਰ, ਔਰ ਸ਼ਾਹਜਹਾਨ ਨੇ ਔਰੰਗਜ਼ੇਬ ਨੂੰ ਕੈਦ ਕਰ ਲਿਆ ਸੀ। ਰੋਟੀ, ਚਾਰ ਰੋਟੀਆਂ, ਦਾਲ, ਜੋ ਵੀ ਉਸ ਸਮੇਂ ਬਣਦਾ ਹੋਣਾ ਕੁਛ, ਤੇ ਪਾਣੀ ਦਾ ਗਲਾਸ ਦਿੰਦਾ ਰਿਹਾ, ਬੰਦ ਕਰ ਬੰਦ ਕਰਤਾ ਸੀ ਉਹਨੂੰ ਰਾਜ ਭਾਗ ਦੀ ਖਾਤਰ। ਦੇਖੋ, ਤੇ ਇਹ ਹੁਣ ਜਿਹੜਾ ਮਹਿੰਦਰ ਮਾਸਟਰ ਦਾ ਮੁੰਡਾ ਹੈ, ਇਹ ਪਿੰਡਾਂ ਦੇ ਵਿੱਚੋਂ ਉੱਠ ਕੇ ਆਇਆ ਤੇ ਲੋਕ ਭਾਈ ਤਿੰਨ ਕਰੋੜ ਲੋਕਾਂ ਨੇ ਇਹਨਾਂ ਨੂੰ ਚੁਣਿਆ। ਇਹ ਬੰਦਾ ਚੁੱਭਦਾ। ਹੁਣ ਇਹ ਬਾਣੀ ਪਾਈ ਫਿਰਦਾ ਕਿਉਂ? ਇਹ ਚਾਹੁੰਦੇ ਨਹੀਂ ਵੀ ਆਮ ਘਰਾਂ ਦੇ ਬੰਦੇ ਐਸਸੀ, ਬੀਸੀ, ਓਬੀਸੀ ਜਿਹੜੇ ਹੈਗੇ ਜਾਂ ਜਰਨਲ ਦੇ ਵਿੱਚ ਗਰੀਬ ਬੰਦੇ ਜਿਹੜੇ ਆਰਥਿਕ ਪੱਖੋਂ ਵੀ ਉਹ ਅੱਗੇ ਆਉਣ, ਇਹ ਚਾਹੁੰਦੇ ਨਹੀਂ ਸੀ। ਪਰ ਅਸੀਂ ਇੱਕ ਸਰਕਾਰ ਇਹ ਕੰਮ ਕਰਦੀ ਹੈ ਨਾ ਕਰਦੀ ਹੈ, ਇਹ ਲੋਕਾਂ ਨੇ ਫਤਵਾ ਦਿੱਤਾ, ਲੋਕਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਫਤਵਾ ਦੇਣਾ, ਜਿਹੜਾ ਅਸੀਂ ਨਹੀਂ ਕੋਈ ਕਿਸੇ ਦੀ ਪ੍ਰਾਈਜ਼ ਕਰਦੇ। ਮਤਲਬ ਕਿ ਵੀ ਇਹ ਲੋਕਾਂ ਨੇ ਫਿਰ ਆਉਣ ਵਾਲੇ ਸਮੇਂ ਦੇ ਸਤਾਈ ਦੇ ਵਿੱਚ ਫਤਵਾ ਦੇਣਾ। ਪਰ ਜਿਹੜਾ ਇਹ ਤੋਂ ਪਹਿਲਾਂ ਜਿੱਤਿਆ ਹੈ ਤਿੰਨ ਕਰੋੜ ਲੋਕਾਂ ਨੂੰ ਜੇ ਚੰਗੇ ਲੱਗੇ ਤਾਂ ਜਿੱਤਿਆ ਨਾ ਭਾਈ। ਜਿਹੜਾ ਕਹਿੰਦਾ ਸੀ ਇਹ ਆਪਣਾ ਬਾਜਵਾ ਸਾਹਿਬ ਕਹਿੰਦੇ ਨਾ ਕੋਈ ਮੋਬਾਈਲ ਠੀਕ ਕਰਨ ਵਾਲਾ ਆ ਗਿਆ, ਕੋਈ ਹੋਰ ਆ ਗਿਆ, ਉਹ ਪਤਾ ਕਿਹਨੂੰ ਕਹਿੰਦਾ ਸੀ? ਉਹ ਲਾਭ ਸਿੰਘ ਉਗੋਕੇ ਨੂੰ ਕਹਿੰਦਾ ਸੀ। ਉਹ ਰਮਦਾਸੀਆਂ ਜਾਂ ਮਜ਼੍ਹਬੀ ਸਿੱਖ ਲੋਕ ਬਰਾਦਰੀ ਦੇ ਵਿੱਚੋਂ ਮੁੰਡਾ ਹੈ। ਦੇਖੋ, ਜਾਤ ਪਾਤ 'ਚ ਨਹੀਂ ਪੈਣਾ ਚਾਹੀਦਾ, ਪਰ ਇਹ ਲੋਕ ਚਾਹੁੰਦੇ ਆ, ਪੈਂਦੇ ਆ ਵੀ ਇਹ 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 ਐਮਐਲਏ ਬਣ ਗਏ ਤਾਂ ਸਾਡੇ ਝਾੜੂ ਮਾਰਨਾ ਸੀ ਇਹਨਾਂ ਨੇ। ਤਾਂ ਇਹਨਾਂ ਦੀ ਨੀਤੀ ਸੋਚ ਜਿਹੜੀ ਹੈਗੀ ਬਹੁਤ ਮਾੜੀ ਹੈ। ਕਿਉਂ? ਕਿਉਂਕਿ ਇਹ ਲੋਕ ਜਿੱਥੇ ਜੰਮੇ ਜਾਏ ਹੈ ਉੱਥੇ ਇਹ ਤਾਂ ਰਹਿੰਦੇ ਨਹੀਂ। ਇੱਕ ਨਾਮ ਹੈ, ਹੁਣ ਬਾਦਲ ਪਿੰਡ ਆ, ਬਾਦਲ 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 ਕਹੀ ਜਾਂਦੇ ਲੋਕ, ਪਿੰਡ ਰਹਿੰਦਾ ਉਹ ਘੰਟਾ ਦੋ ਘੰਟੇ ਆਉਂਦਾ। ਬਾਜਵਾ ਰਹਿੰਦਾ ਉਹਦੇ ਪਿੰਡ ਉੱਥੇ। ਚੰਡੀਗੜ੍ਹ ਕੋਠੀਆਂ, ਹਿਮਾਚਲ 'ਚ ਕੋਠੀਆਂ, ਦਿੱਲੀ ਕੋਠੀਆਂ, ਬੰਬੇ ਕੋਠੀਆਂ, ਕਿੱਥੇ ਨਹੀਂ ਹੈਗੀਆਂ ਕੋਠੀਆਂ ਇਹਨਾਂ ਦੀਆਂ। ਗਰਮੀ ਲੱਗਦੀ ਹੈ ਹਿਮਾਚਲ 'ਚ ਕੋਠੀਆਂ, ਜ਼ਿਆਦਾ ਸਰਦੀ ਲੱਗਦੀ ਹੈ ਰਾਜਸਥਾਨ 'ਚ ਕੋਠੀਆਂ, ਕਿਹੜੀ ਕਿਹੜੀ ਸਟੇਟ 'ਚ ਨਹੀਂ ਇਹਨਾਂ ਦਾ ਬਿਜ਼ਨਸ। ਹੁਣ ਜਿਹੜਾ ਲੇਟੈਸਟ ਇਹ ਹੈ ਗੱਲ ਕਿ ਸੁਖਬੀਰ ਬਾਦਲ ਹੈ ਜਿਹੜਾ, ਉਹ ਮਜੀਠੀਏ ਦੀ ਮੁਲਾਕਾਤ ਕਰਨ ਨਹੀਂ ਜਾਂਦਾ। ਉਹਨੂੰ ਵੀ ਭਾਈ ਡਰ ਹੈ ਵੀ ਮੈਨੂੰ ਨਾ ਕਾਸੇ 'ਚ ਲਪੇਟ ਲੈਣ, ਕਿਉਂਕਿ ਇਹਨਾਂ ਤੇ ਵੀ ਪਹਿਲਾਂ ਪੈਂਤੀ ਹਜ਼ਾਰ ਕਰੋੜ ਦਾ ਮੁਕੱਦਮਾ ਦਰਜ ਹੋਇਆ ਤੇ ਕੈਪਟਨ ਅਮਰਿੰਦਰ ਸਿੰਘ ਨੇ ਰਲੀ ਮਿਲੀ ਭੁਗਤ ਨਾਲ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਬਾਦਲ ਤੇ ਐਂਡ ਅਦਰਜ ਜਿਹੜੇ ਦੇ ਨਾਲ ਫਸੇ ਸੀ, ਪਰਿਵਾਰ ਸੀ, ਹੋਰ ਸੀ, ਜੋ ਵੀ ਸੀ ਐਫ ਆਈ ਆਰ ਦੇ ਵਿੱਚ, ਉਹਨਾਂ ਨੂੰ ਇਹਨੇ ਬਰੀ ਕਰਾਇਆ। ਚੁਟਾਲੇ ਨਾ ਹੋ ਗਏ, ਕੱਟੀ ਹੈ ਨਾ ਜੇਲ੍ਹ ਉਹਨਾਂ ਨੇ, ਕਿਉਂਕਿ ਉੱਥੇ ਸਟੈਂਡ ਕੀਤਾ ਕੇਸ ਨੂੰ। ਇੱਥੇ ਕੋਈ ਸਟੈਂਡ ਨਹੀਂ ਕਰਦਾ।
ਹੁਣ ਜੇ ਭਗਵੰਤ ਮਾਨ ਸਟੈਂਡ ਲੈਂਦਾ, ਇਹਨਾਂ ਦਾ I T cell ਹੈ, ਉਹ ਪੁੱਠੀਆਂ ਸਿੱਧੀਆਂ ਫੋਟੋਆਂ ਕਟਿੰਗਾਂ ਕਰਕੇ ਪਾਈ ਜਾਂਦਾ। ਇਹਨਾਂ ਗੱਲਾਂ ਦਾ ਕੋਈ ਵਜੂਦ ਹੈ? ਬੇਤੁਕੀਆਂ ਗੱਲਾਂ ਨੇ ਇਹ, ਹਾਸੋਹੀਣੀਆਂ ਗੱਲਾਂ, ਛੋਟੀ ਸੋਚ ਵਾਲੇ ਬੰਦੇ ਕਰਦੇ ਹੁੰਦੇ ਆ। ਅਸਲੀ ਵੋਟ ਤਾਂ ਬਕਸਿਆਂ ਚੋਂ ਨਿਕਲਦੀ ਹੈ। ਇੰਨੀ ਵੋਟ ਤਾਂ ਉਹ ਸਾਡੇ ਵਕੀਲ ਸਾਹਿਬਾਨ ਹੈ, ਸਤਿਕਾਰਯੋਗ ਹੈ, ਜਿਹੜੇ ਲੁਧਿਆਣੇ ਤੋਂ ਹਰੇ ਹੈ ਅਕਾਲੀ ਦਲ ਦੇ, ਇੰਨੀ ਵੋਟ ਤਾਂ ਉਹ ਅੱਠ ਹਜ਼ਾਰ ਪਲੱਸ ਲਗਿਆ, ਸੋਲਾਂ ਹਜ਼ਾਰ ਵੋਟ ਤਾਂ ਉਹ ਆਜ਼ਾਦ ਖੜਾ ਹੋ ਜਾਂਦਾ, ਗਰੰਟੀ ਸੀ ਲੈ ਜਾਂਦਾ। ਬਾਰ ਕੌਂਸਲ ਦੇ ਵੀ ਸੈੱਲ ਹੁੰਦੇ ਆ। ਜੇ ਉਹ ਅਕਾਲੀ ਦਲ ਦੀ ਟਿਕਟ ਤੋਂ ਲੜਿਆ ਤਾਂ ਅੱਠ ਹਜ਼ਾਰ ਵੋਟ ਪਈ ਹੈ। ਕੀ ਵਜੂਦ ਰਹਿ ਗਿਆ ਇਹਨਾਂ ਲੋਕਾਂ ਨੂੰ ਜਿਹੜੇ ਗਰੀਬ ਘਰਾਂ ਦੇ ਧੀ ਪੁੱਤ ਹੈ, ਚਾਹੇ ਕਿਸ ਕਾਸਟ ਨਾਲ ਸੰਬੰਧਿਤ ਰੱਖਦੇ ਹੈ, ਕਿਸੇ ਪਾਰਟੀ ਨਾਲ ਰੱਖਦੇ ਹੈ, ਇਹਨਾਂ ਨੂੰ ਚੁੱਭਦੇ ਹੈ ਵੀ ਬਰਾਬਰ ਆ ਕੇ ਸਾਡੇ ਨਾਲ ਬਣੇ ਰਾਜ ਘਰਾਣਿਆਂ ਦੇ ਲੋਕ ਨਾ। ਹੁਣ ਇਹਨਾਂ ਨੇ ਕੀ ਪਤਾ ਕਰਿਆ ਸੀ? ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਤੇ ਉਧਰ ਗੁਰਦਾਸ ਬਾਦਲ ਐਮਪੀ ਰਿਹਾ, ਫਿਰ ਉਹਦਾ ਮੁੰਡਾ, ਫਿਰ ਇਹਦਾ ਪ੍ਰਕਾਸ਼ ਬਾਦਲ ਦਾ ਮੁੰਡਾ, ਫਿਰ ਉਹਨੇ ਆਪਦਾ ਅਰਜਨ ਇੱਧਰ ਲਿਆਉਣਾ ਸੀ ਤੇ ਫਿਰ ਇਹਨੇ ਆਪਣਾ ਅਨੰਤਵੀਰ ਲਿਆਉਣਾ ਸੀ। ਪਰ ਲੋਕਾਂ ਨੇ ਫਤਵਾ ਦੇਤਾ, ਉਹ ਇਹਨਾਂ ਦੀ ਮਨਸਾ ਜਿਹੜੀ ਪੂਰੀ ਪੂਰੀ ਹੋਣੀ ਹੋਣ ਦਿੱਤੀ, ਕਿਉਂਕਿ ਲੋਕਾਂ ਦੇ ਵਿੱਚ ਵੀ ਕੁਦਰਤ ਵਸਦੀ ਹੈ। ਸੋ ਵੀਰੋ, ਇਹ ਉੱਤੋਂ ਉੱਤੋਂ ਕਾਨਫਰੰਸਾਂ ਕਰਦਾ ਸੁਖਬੀਰ ਬਾਦਲ, ਅੰਦਰੋਂ ਤਾਂ ਖੁਸ਼ ਹੈ ਵੀ ਵਧੀਆ ਹੋ ਗਿਆ, ਠੋਕਿਆ ਗਿਆ, ਇਹਨੇ ਵੀ ਮੰਜੀ ਇਹਨਾਂ ਦੀ ਠੋਕੀ ਹੈ, ਰਹਿੰਦੀ ਖੂੰਹਦੀ ਸਾਡੀ ਠੋਕ ਦਿੰਦਾ। ਇਹ ਇਹਨੂੰ ਫਸਾ ਕੇ ਰਾਜੀ ਹੈ ਤੇ ਜਾਂ ਸੂਤਰਾਂ ਤੋਂ ਪਤਾ ਲੱਗਿਆ ਇਹ ਡਰਦਾ ਨਹੀਂ ਜਾਂਦਾ ਉੱਥੇ ਵਿਜੀਲੈਂਸ ਕੋਲੇ। ਕੀ ਹੋ ਸਕਦਾ ਉਹਨੇ ਨਾਂ ਲੈਤਾ ਹੋਵੇ ਜਾਂ ਇੱਕ ਸੌ ਵੀਹ ਵੀ ਧਾਰਾ ਲੱਗੀ ਹੋਵੇ, ਉਹ ਅਗਲੇ ਨੇ ਲਪੇਟ ਹੀ ਦੇਣਾ ਰਬੜ ਪਾ ਕੇ, ਉਹਦੀ ਕਹਿਣਾ ਬੜਾ ਹਵਾਲਾਤ ਚ ਆਪੇ ਸਾਬਤ ਕਰਦਾ ਫਿਰ ਮੁੜ ਕੇ ਕੌਣ ਪੁੱਛਦਾ ਇੱਥੇ ਕਿਹਤੋਂ ਮਨਜ਼ੂਰੀ ਲੈਣੀ ਹੈ, ਕਿਹੜਾ ਕੋਈ ਐਮਐਲਏ ਹੈ। ਸੋ ਇਸ ਕਰਕੇ ਜਿਹੜਾ ਹੈਗਾ ਇਹ ਰਾਜਨੀਤੀ ਦੀ ਖਾਤਰ ਇਹ ਲੋਕ ਕੁਝ ਵੀ ਕਰ ਸਕਦੇ ਆ। ਸੋ ਵੀਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।